ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ PSK TV ਤੇ ਮੈਂ ਤੁਹਾਡਾ ਮਨਪ੍ਰੀਤ ਸਿੰਘ ਕੈਲਾ। ਇਸ ਵਕਤ ਮੋਗਾ ਸ਼ਹਿਰ ਦੇ ਵਿੱਚ ਬੱਸ ਸਟੈਂਡ ਦੇ ਵਿੱਚ ਖੜ੍ਹੇ ਹੋਏ ਹਾਂ। ਪਾਵਨ ਬਾਣੀ ਦੇ ਬਚਨ, "ਉਦਮ ਕਰਿੰਦਿਆਂ ਜੀਉ ਕਮਾਵਦਿਆਂ ਸੁਖ ਪੰਚ ਧਿਆਇੰਦਿਆਂ ਤੂੰ ਪ੍ਰਭ ਮਿਲੇ ਨਾਨਕ ਉਤਰੇ ਚਿੰਤ।" ਸੋ ਇੱਕ ਹੋਰ ਅਜ਼ੀਜ਼ ਨੇ ਬੜਾ ਪਿਆਰਾ ਲਿਖਿਆ ਹੈ, ਕਹਿੰਦੇ, "ਬੇਹਿੰਮਤੇ ਕਰਨ ਸ਼ਿਕਵੇ ਨਾਲ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ।" ਸੋ ਕੁਝ ਇਹੋ ਜਿਹੀ ਮਿਸਾਲ, ਕੁਝ ਨੌਜਵਾਨ ਖੜ੍ਹੇ ਆ ਤੇ ਕੁਝ ਸੰਸਥਾ ਦੇ ਜਿਹੜੇ ਮੇਨ ਬੁਲਾਰੇ ਕਹਿ ਲਈਏ, ਸੰਸਥਾ ਨੂੰ ਚਲਾਉਣ ਵਾਲੇ ਸੋ ਕੁਝ ਸ਼ਖਸ ਖੜ੍ਹੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਅੱਜ ਇਹ ਬੱਸ ਸਟੈਂਡ ਦੇ ਉੱਪਰ ਕਿਉਂ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ? ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੰਤੋਖ ਸਿੰਘ ਹੈ ਜੀ।
ਹਾਂਜੀ, ਕਿਹੜਾ ਪਿੰਡ ਆ?
ਮੇਰਾ ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਹੈ ਜੀ।
ਹਾਂਜੀ, ਤੇ ਅੱਜ ਤੁਹਾਡੇ ਨਾਲ ਸੰਗਤ ਏਦਾਂ ਖੜ੍ਹੀ ਆ, ਕੁਝ ਸੰਸਥਾ ਖੜ੍ਹੀਆਂ ਨੇ, ਕਿਉਂ ਖੜ੍ਹੀਆਂ ਨੇ?
ਜੀ, ਇਸ ਵਾਸਤੇ ਮੈਂ ਤੁਹਾਨੂੰ ਸਾਰੀ ਕਹਾਣੀ ਸ਼ੁਰੂ ਤੋਂ ਦੱਸਣ ਜਾ ਰਿਹਾ ਜੀ। ਪਲੱਸ 2 ਕਰਨ ਤੋਂ ਬਾਅਦ ਜੀ ਸਟੱਡੀ ਵਿੱਚ ਮੇਰਾ 2 ਸਾਲ ਦਾ ਗੈਪ ਪੈ ਗਿਆ। ਉਹ ਗੈਪ ਇਸੇ ਕਰਕੇ ਪਿਆ ਕਿਉਂਕਿ ਜੀ ਮੇਰੇ ਪੇਰੈਂਟਸ ਸੀਗੇ, ਉਹ ਫਾਈਨੈਂਸ਼ੀਅਲ ਪ੍ਰੋਬਲਮ ਕਰਕੇ ਤੇ ਉਹ ਮੈਨੂੰ ਅੱਗੇ ਨਹੀਂ ਪੜ੍ਹਾਉਣਾ ਚਾਹੁੰਦੇ ਸੀਗੇ ਜੀ। ਤੇ ਜਦੋਂ ਵੀ ਟੀਚਰਸ ਨੇ ਸਮਝਾਉਣਾ ਉਹਨਾਂ ਨੂੰ, ਉਹ ਘਰੋਂ ਕਿਤੇ ਟਲ ਜਾਂਦੇ ਸੀਗੇ ਜੀ, ਘਰੇ ਰਹਿੰਦੇ ਨਹੀਂ ਸੀਗੇ ਜੀ। ਫਿਰ ਇੱਕ ਦਿਨ ਸਿਰਜਣਾ ਤੇ ਸਾਹਿਤ ਸਭਾ ਦੇ ਰਜਿਸਟਰ ਮੋਗਾ ਦੇ ਪ੍ਰਧਾਨ ਡਾਕਟਰ ਸਰਬਜੀਤ ਕੌਰ ਬਰਾੜ ਅਤੇ ਉਹਨਾਂ ਦੀ ਸਾਰੀ ਕਮੇਟੀ ਸਾਡੇ ਘਰੇ ਅਚਾਨਕ ਹੀ ਆ ਗਏ ਤੇ ਘਰੇ ਮੇਰੇ ਪੇਰੈਂਟਸ ਵੀ ਸੀਗੇ ਜੀ, ਤੇ ਇਹਨਾਂ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਵੀ ਚਲੋ ਤੁਸੀਂ ਭੱਠੇ ਦਾ ਕੰਮ ਕਰਦੇ ਆ ਨਾ ਜੀ, ਚਲੋ ਕੰਮ ਤਾਂ ਕਰਨਾ ਹੁੰਦਾ, ਪਰ ਤੁਸੀਂ ਇਹਨਾਂ ਬੱਚਿਆਂ ਦੀ ਜ਼ਿੰਦਗੀ ਬਣਾਓ। ਜੇ ਤੁਹਾਡੀ ਜ਼ਿੰਦਗੀ, ਜੇ ਬੱਚਿਆਂ ਦੀ ਜ਼ਿੰਦਗੀ ਬਣੇਗੀ ਤਾਂ ਹੀ ਤੁਸੀਂ ਆਪਦੀ ਜ਼ਿੰਦਗੀ ਸਵਾਰ ਸਕਦੇ ਆ ਜੀ। ਤੇ ਮੈਂ ਸਾਰੇ ਟੀਚਰਸ ਦਾ ਤੇ ਸਾਰੀ ਕਮੇਟੀ ਦਾ, ਜਿੰਨੇ ਵੀ ਮੈਂਬਰਸ ਇੱਥੇ ਆਏ ਨੇ, ਬਹੁਤ ਧੰਨਵਾਦ ਕਰਦਾ ਹਾਂ। ਟੀਚਰਸ ਦਾ ਖਾਸ ਕਰਕੇ ਕਰਨਾ ਚਾਹਾਂਗਾ, ਕਿਉਂਕਿ ਇਹਨਾਂ ਨੇ ਮੈਨੂੰ 6ਵੀਂ ਤੋਂ ਲੈ ਕੇ 12ਵੀਂ ਤੱਕ ਪੜ੍ਹਾਈ ਕਰਵਾਈ ਆ ਤੇ ਮੈਂ ਆਪਦੇ ਆਪ ਨੂੰ ਬਹੁਤ ਲੱਕੀ ਬੱਚਾ ਸਮਝਦਾ ਹਾਂ ਕਿ ਇਹੀ ਟੀਚਰ ਅੱਜ ਮੈਨੂੰ ਉਚੇਰੀ ਪੜ੍ਹਾਈ ਵਾਸਤੇ ਵਿਦਾ ਕਰਨ ਆਏ ਹੋਏ ਹਨ।
ਠੀਕ ਹੈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਬੇਟਾ ਹੈ?
ਇਹ ਪੋਤਾ ਹੈ ਜੀ।
ਪੋਤਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਮਤਲਬ ਕਿ ਤੁਸੀਂ ਅੱਗੇ ਨੂੰ, ਅੱਗੇ ਕੋਈ ਕੋਰਸ ਅੱਗੇ ਵਾਧਾ ਦੇਖਣਾ ਨਹੀਂ ਚਾਹੁੰਦੇ? ਤੁਸੀਂ ਮੰਨਦੇ ਨਹੀਂ?
ਦੇਖਣਾ ਤਾਂ ਚਾਹੁੰਦੇ ਸੀਗੇ ਜੀ।
ਫਿਰ ਕਿਉਂ ਨਹੀਂ ਮੰਨਦੇ?
ਕਿਉਂ ਨਾ ਘਰ ਦੀ ਗਰੀਬੀ ਕਰਕੇ। ਮੇਰਾ ਵੱਡਾ ਬੇਟਾ ਸੀਗਾ ਜੀ ਜਿਹੜਾ, ਉਹ ਹੀ ਅੱਡ ਸੀਗਾ ਜੀ। ਮੇਰਾ ਛੋਟਾ ਬੇਟਾ ਸੀ, ਅਸੀਂ ਅੱਡ ਸੀਗੇ।
ਠੀਕ ਹੈ ਜੀ। ਹੁਣ ਮਤਲਬ ਕਿ ਤੁਹਾਡੇ ਬੱਚੇ ਦੀ ਸੰਸਥਾ ਨੇ ਬਾਂਹ ਫੜੀ, ਖੁਸ਼ ਹੋ ਇਸ ਗੱਲ ਤੇ?
ਹਾਂਜੀ, ਪੂਰੇ।
ਸੰਸਥਾ ਤੇ ਪੂਰੇ ਖੁਸ਼, ਬੱਚੇ ਤੇ ਖੁਸ਼ ਹੋ?
ਪੂਰੇ।
ਉਮੀਦ ਆ ਤੁਹਾਨੂੰ ਰੱਖਦੇ ਹੋ ਨਾ?
ਹਾਂ ਜੀ, ਸਾਨੂੰ ਭਗਵਾਨ ਤੇ ਵੀ ਕਿਰਪਾ, ਇਹਨਾਂ ਤੇ ਵੀ ਸਾਡੀ ਹੈਗੀ ਆਪਣੀ।
ਕੀ ਨਾਂ ਜੀ ਤੁਹਾਡਾ?
ਭੁਪਿੰਦਰ ਸਿੰਘ ਹੈ ਜੀ।
ਭੁਪਿੰਦਰ ਸਿੰਘ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇੱਧਰ ਆਪਾਂ ਗੱਲਬਾਤ ਕਰਦੇ ਹਾਂ ਸਾਹਿਤ ਸਭਾ ਦੇ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਮੈਡਮ ਜੀ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਡਮ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਹਾਂਜੀ, ਸਾਡੇ ਜਿਹੜੇ ਬੁੱਟਰ ਸਕੂਲ ਦੇ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ ਨੇ, ਧਰਮਵੀਰ ਸਿੰਘ ਤੇ ਸੰਤੋਖ ਸਿੰਘ, ਇਹ ਜਾ ਰਹੇ ਨੇ PhD ਕਰਨ ਔਰ ਨਾਲ IPS ਦੀ ਟ੍ਰੇਨਿੰਗ ਵੀ ਲੈਣਗੇ। ਜਿੱਧਰ ਵੀ ਇਹਨਾਂ ਨੂੰ ਵਧੀਆ ਲੱਗਿਆ ਤੇ ਇਹ ਉੱਧਰ ਨੂੰ ਜਾਣਗੇ। ਇਹਨਾਂ ਦੇ ਘਰ ਦੀਆਂ ਕੁਛ ਮਜਬੂਰੀਆਂ ਸੀ ਤੇ ਉਹ ਅਸੀਂ ਉਹਨਾਂ ਨੂੰ ਸਮਝਾ ਕੇ ਬੱਚੇ ਜਾਣ ਲਈ ਤਿਆਰ ਕੀਤਾ ਤੇ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਕਿਉਂਕਿ ਸਾਡੀ ਸਿਰਜਣਾ ਸਭਾ ਹੈ ਜਿਹੜੀ, ਇਹ ਹਮੇਸ਼ਾ ਹੀ ਨਵਾਂ ਇਤਿਹਾਸ ਸਿਰਜਾਂਗੇ, ਅਸੀਂ ਸਿਰਜਦੇ ਰਹਿੰਦੇ ਹਾਂ, ਵਾਹਿਗੁਰੂ ਦੀ ਮਿਹਰ ਹੈ। ਤੇ ਸਾਡੇ ਨਾਲ ਬਲਵਿੰਦਰ ਸਿੰਘ ਖਾਲਸਾ ਵੀ ਜੁੜੇ ਹੋਏ ਨੇ ਸਾਡੀ ਟੀਮ ਨਾਲ, ਤੇ ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੀ ਸਾਨੂੰ ਬਹੁਤ ਮਦਦ ਦੀ ਰਹਿੰਦੀ ਹੈਗੀ, ਹਰ ਵਕਤ ਉਹ ਤਿਆਰ ਰਹਿੰਦੇ ਨੇ ਬੱਚਿਆਂ ਨੂੰ ਇੱਦਾਂ ਕੋਈ ਵੀ ਮਦਦ ਦੇਣ ਲਈ। ਤੇ ਸਾਡੀ ਇਹ ਵੀ ਪਹਿਲ ਰਹਿੰਦੀ ਆ ਕਿ ਜਦੋਂ ਵੀ ਮੈਂ ਕਿਤੇ ਪਿੰਡਾਂ ਦੇ ਵਿੱਚ ਲੋਕਡਾਊਨ 'ਚ ਵੀ ਜਾਂਦੀ ਸੀ ਰਾਸ਼ਨ ਦੇਣ, ਔਰ ਮੈਂ ਉੱਥੇ ਇਹੀ ਗੱਲ ਕਹਿੰਦੀ ਸੀ ਕਿ ਤੁਸੀਂ ਨਾ ਵੀ ਫ੍ਰੀ ਦੀਆਂ ਆਟਾ ਦਾਲ ਸਕੀਮਾਂ ਜਿਹੜੀਆਂ ਉਹ ਬਿਜਲੀ ਲੈਣਾ ਛੱਡ ਦਿਓ, ਭਾਵੇਂ ਤੁਸੀਂ ਆਪਦੀ ਝੋਨਾ ਲਾ ਕੇ ਮਿਹਨਤ ਕਰਕੇ, ਪਰ ਇਹਨਾਂ ਬੱਚਿਆਂ ਤੇ ਇੱਕ ਵਾਰੀ ਤੁਸੀਂ ਲਾ ਦਿਓ ਤੇ ਤੁਸੀਂ ਦੇਖਿਓ ਫਿਰ ਵੀ ਤੁਹਾਡੀ ਜਿਹੜੀ ਘਰ ਦੀ ਗਰੀਬੀ ਆ ਉਹ ਕਿਵੇਂ ਨਿਕਲੂਗੀ। ਤੇ ਮੈਨੂੰ ਮਾਣ ਹੈ, ਇਹ ਅਸੀਂ ਕਿਤੇ ਫ੍ਰੀ ਟਾਈਮ ਤੁਸੀਂ ਕਰੋਗੇ ਸਾਡੀ ਇੰਟਰਵਿਊ ਜਾਂ ਕੋਈ ਪੁੱਛੂਗਾ ਤੇ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਵੀ ਕਿੰਨੇ ਲੋਕ ਅਵੇਅਰ ਹੋਏ ਨੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਅੰਦਰ ਦੱਬੀ ਬੈਠੇ ਨੇ ਬੱਚੇ, ਹਨਾ, ਆਪਦੀਆਂ ਰੀਝਾਂ, ਔਰ ਇਹਨਾਂ ਦੇ ਮਾਂ ਪਿਓ ਵੀ ਚਾਹੁੰਦੇ ਆ। ਮੈਂ ਇੱਕ ਕਹਾਣੀ ਵੀ ਲਿਖੀ ਆ, ਆਉਣ ਵਾਲੇ ਸਮੇਂ 'ਚ ਤੁਹਾਨੂੰ ਪੜ੍ਹਨ ਨੂੰ ਮਿਲੇਗੀ ਮੇਰੀ ਕਿਤਾਬ 'ਚੋਂ, ਕਿ ਉਹ ਕਿੰਨੀਆਂ ਰੀਝਾਂ ਮਾਪੇ ਵੀ ਦੱਬੀ ਬੈਠੇ ਨੇ ਤੇ ਪਰ ਤਰੀਕਾ ਨਹੀਂ ਪਤਾ ਹੈਗਾ ਉਹਨਾਂ ਨੂੰ। ਜਿਵੇਂ ਆਪਾਂ ਕਿਸੇ ਵੀ ਕਿਤੇ ਵੀ ਗੱਲ ਕਰਾਂਗੇ, ਕੋਈ ਤਾਂ ਬਾਂਹ ਫੜਦਾ ਹੀ ਆ, ਆਪਾਂ ਨੂੰ ਜ਼ਰੂਰ ਦੱਸਣਾ ਚਾਹੀਦਾ। ਬੱਚੇ ਇੰਨੇ ਹੋਣਹਾਰ ਨੇ। ਇੱਥੇ ਤਾਂ ਚਲੋ ਟੀਚਰਾਂ ਨੇ, ਉਹਨਾਂ ਨੂੰ ਪਤਾ ਸੀ ਤੇ ਇਹਨਾਂ ਨੇ ਦੱਸਿਆ ਗਾਂਹ ਅੱਗੇ ਸੰਸਥਾਵਾਂ ਨੂੰ ਤੇ ਉਹਨਾਂ ਨੇ ਬਾਂਹ ਫੜ ਲਈ ਇਹਨਾਂ ਦੀ। ਪਰ ਮੈਂ ਸਾਰੇ ਮਾਪਿਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਉਹ ਜਿਵੇਂ ਕੋਈ ਵੀ ਐਵੇਂ ਦਾ ਨਹੀਂ ਹੋਊਗਾ, ਬਥੇਰੀ ਦੁਨੀਆ ਜਿਹੜੀ ਬੱਚੇ ਪੜ੍ਹਾਉਣ ਨੂੰ, ਸਾਡੇ ਸਮਾਜ ਦਾ, ਇਹ ਆਉਣ ਵਾਲੇ ਸਮਾਜ ਦਾ ਜਿਹੜਾ ਹੈਗਾ ਇਹ ਭਵਿੱਖ ਹੈ। ਅਸੀਂ ਇਹਨਾਂ ਤੋਂ ਬਹੁਤ ਉਮੀਦਾਂ ਕਰਦੇ ਹਾਂ, ਕਿਉਂਕਿ ਇਹ ਬੱਚੇ ਦੇਖੋ ਲਿਖਤਾਂ ਵੀ ਲਿਖਦੇ ਨੇ, ਖੁਦ ਪੁਸਤਕਾਂ ਨਾਲ ਜੁੜ ਰਹੇ ਨੇ, ਸਾਹਿਤ ਨਾਲ।
ਇਸ ਤੁਹਾਡੇ ਸੰਪਰਕ 'ਚ ਕਿਵੇਂ ਆਏ ਬੱਚੇ?
ਅਸੀਂ ਬੁੱਟਰ ਸਕੂਲ ਦੇ ਵਿੱਚ ਜਿਹੜਾ ਹੈ, ਬੁੱਟਰ ਸਕੂਲ 'ਚ ਵੀ ਅਸੀਂ ਜਾਂਦੇ ਰਹਿੰਦੇ ਹਾਂ, ਸਾਹਿਤਕ ਵਰਕਸ਼ਾਪ ਲਾਈ ਸੀ ਔਰ ਸਾਡੇ ਨਾਲ ਵੀਰ ਜੀ ਜੁੜੇ ਨੇ, ਨਿਰਮਲ ਸਿੰਘ ਤੁਹਾਡਾ ਨਾਮ? ਹਾਂਜੀ, ਇਹਨਾਂ ਨੇ ਕੈਂਪ ਲਵਾਇਆ ਸੀ ਗੁਰਬਾਣੀ ਦਾ, ਦੋ ਜਗ੍ਹਾ ਲਵਾਇਆ ਸੀ ਬੁੱਟਰ 'ਚ ਹੀ, ਅੱਡ ਅੱਡ ਜਿਹੜਾ ਹੈਗਾ ਭੁੱਲਰ ਪੱਤੀ 'ਚ ਗੁਰਦੁਆਰਾ ਸਾਹਿਬ। ਤੇ ਉੱਥੇ ਅਸੀਂ ਵੀ ਮਤਲਬ ਇਹਨਾਂ ਦੇ ਨਾਲ ਸੀ ਤੇ ਉੱਥੋਂ ਹੀ ਇਹ ਬੱਚੇ ਸਾਡੇ ਜਿਹੜੇ ਸੰਪਰਕ ਵਿੱਚ ਆਏ ਤੇ ਫਿਰ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਉਹ ਵਿੱਚੋਂ ਇਹ ਗੱਲ ਨਿਕਲੀ ਵੀ ਮਾਂ ਪਿਓ ਨੂੰ ਥੋੜ੍ਹਾ ਆਪਾਂ ਸਮਝਾਈਏ। ਫਿਰ ਅਸੀਂ ਉਹਨਾਂ ਨੂੰ ਸਮਝਾਇਆ ਕਿ ਤੁਹਾਨੂੰ ਅਸੀਂ ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਆ, ਅਸੀਂ ਦੇਵਾਂਗੇ ਤੇ ਤੁਸੀਂ ਇਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਇਹ ਆਉਣ ਵਾਲੇ ਸਮੇਂ ਲਈ ਜਿਹੜਾ ਉਹਨਾਂ ਦੀ ਮੰਜ਼ਿਲ ਤੇ ਜਾਣ ਦਿਓ, ਪਹੁੰਚਣ ਦਿਓ।
ਬੱਚਿਆਂ ਦੀ ਫੀਸ ਵੀ ਦੋਗੇ ਤੇ ਤੁਹਾਨੂੰ ਹੈਲਪ ਘਰੇ ਵੀ ਕਰੋਗੇ?
ਜੀ, ਹਾਂਜੀ।
ਇੱਦਾਂ ਦਾ ਵਿਸ਼ਵਾਸ ਹੈ?
ਹਾਂ, ਕੋਈ ਵੀ ਇਹਨਾਂ ਨੂੰ ਲੀੜਾ ਕੱਪੜਾ ਕੁਛ ਵੀ, ਰਾਸ਼ਨ ਕੁਛ ਵੀ ਚਾਹੀਦਾ ਹੈ ਘਰੇਲੂ, ਅਸੀਂ ਉਹ ਦੇਵਾਂਗੇ ਇਹਨਾਂ ਨੂੰ, ਕਿਉਂਕਿ ਬੱਚੇ ਆਪਦੇ ਧਿਆਨ ਪੜ੍ਹਾਈ ਤੇ ਫੋਕਸ ਕਰਨ। ਸਾਨੂੰ ਬੜੀ ਖੁਸ਼ੀ ਆ ਵੀ ਅਸੀਂ ਉਹ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦੇ। ਆਉਣ ਵਾਲੇ ਸਮੇਂ 'ਚ ਅਸੀਂ ਆਪਦੀਆਂ ਲਿਖਤਾਂ ਰਾਹੀਂ ਉਹ ਬਿਆਨ ਕਰਾਂਗੇ ਤੇ ਸਾਨੂੰ ਉਮੀਦਾਂ ਬਹੁਤ ਨੇ ਇਹਨਾਂ ਤੋਂ ਵੀ ਇਹ ਆਪਦਾ ਧਿਆਨ ਅਸੀਂ ਇਹਨਾਂ ਨੂੰ ਵੀ ਸਮਝਾਇਆ ਕਿ ਤੁਸੀਂ ਆਪਦਾ ਧਿਆਨ ਸਿਰਫ ਆਪਦੀ ਪੜ੍ਹਾਈ ਤੇ, ਚੰਗੀ ਖੋਜ ਤੇ ਹੀ ਦੇਣਾ ਹੈਗਾ, ਤੇ ਜੇ ਕੋਈ ਉੱਥੇ ਮਤਲਬ ਰਲੇ ਮਿਲਿਆਂ ਦੇ ਵਿੱਚ ਕੋਈ 19-21 ਹੋ ਵੀ ਜਾਵੇ, ਪਰ ਆਪਾਂ ਉਹਨੂੰ ਥੋੜ੍ਹਾ ਟਾਲਾ ਕਰਕੇ, ਪਾਸਾ ਕਰਕੇ, ਕਿਸੇ ਨਾਲ ਜਿੱਦਣਾ ਨਹੀਂ, ਕੁਛ ਐਵੇਂ ਦੀ ਗੱਲ ਨਹੀਂ ਕਰਨੀ ਤੇ ਆਪਦਾ ਠੰਡੇ ਮਨ ਨਾਲ ਹੀ ਰਹਿਣਾ, ਉੱਥੇ ਪੜ੍ਹਾਈ 'ਚ ਹੀ ਧਿਆਨ ਦੇਣਾ, ਕਿਉਂਕਿ ਆਪਾਂ ਕੁਛ ਉੱਥੋਂ ਬਣ ਕੇ ਨਿਕਲਣਾ 5 ਸਾਲਾਂ, 5 ਸਾਲ ਤਾਂ ਆਏਂ ਲੈ, ਜਦੋਂ ਆਪਾਂ ਕੋਈ ਮਿਸ਼ਨ ਤੇ ਜਾਂਦੇ ਆ, 5 ਸਾਲ ਉੱਥੇ ਖੁਸ਼ੀ ਨਾਲ ਹੀ ਆ ਜਾਂਦੇ ਸਰ।
ਠੀਕ ਹੈ ਜੀ।
ਹੁਣ ਆਹ ਦੇਖੋ, ਹਫ਼ਤਾ ਸਾਨੂੰ ਇਹਨਾਂ ਨਾਲ ਗੱਲ ਕਰਦਿਆਂ ਨੂੰ ਹੋਇਆ ਤੇ ਮਿੰਟੋ ਮਿੰਟ ਹੀ ਸੰਡੇ ਐਤਵਾਰ ਆ ਗਿਆ। ਹਾਂਜੀ, ਤੇ ਇਹ ਅਸੀਂ ਚਾਹੁੰਦੇ ਆ ਵੀ ਇੱਕ ਇੱਕ ਦਿਨ ਇਹ ਕਿਸੇ ਵੀ ਉਹ ਵੱਡੀ ਚੇਅਰ ਤੇ, ਕੁਰਸੀ ਤੇ ਆਪਦਾ ਬੈਠੇ ਅਸੀਂ ਇਹਨਾਂ ਨੂੰ ਦੇਖੀਏ, ਵੀ ਸਾਨੂੰ ਬਹੁਤ ਉਮੀਦਾਂ ਨੇ ਇਹਨਾਂ ਬੱਚਿਆਂ ਤੋਂ। ਐਵੇਂ ਦੇ ਹੋਰ ਵੀ ਬੱਚੇ ਜਿਹੜੇ ਅਸੀਂ ਕੱਢ ਕੱਢ ਲਿਆਵਾਂਗੇ ਵਰਕਸ਼ਾਪਾਂ ਲਾ ਕੇ, ਤੇ ਅਸੀਂ ਹਰ ਸੰਭਵ ਮਦਦ ਕਰਾਂਗੇ, ਭਾਵੇਂ ਸਾਡਾ 40 ਲੱਖ ਲੱਗ ਜੇ, 50 ਲੱਗ ਜੇ, 10 ਚ ਹੋ ਜੇ, ਭਾਵੇਂ ਸਾਨੂੰ ਕਿਸੇ ਤੋਂ ਮੰਗਣਾ ਪੈ ਜੇ, ਪਰ ਅਸੀਂ ਇਹਨਾਂ ਦੇ ਮਾਂ ਪਿਓ ਨੂੰ ਜਾਂ ਇਹਨਾਂ ਨੂੰ ਨਹੀਂ ਟੈਨਸ਼ਨ ਆਉਣ ਦੇਵਾਂਗੇ। ਅਸੀਂ ਕਿਸੇ ਤੋਂ ਮੰਗੀਏ, ਕੋਲੋਂ ਦੇਈਏ, ਕਿਵੇਂ ਵੀ, ਇਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਊਗੀ ਫੀਸ ਦੀ।
ਠੀਕ, ਧੰਨਵਾਦ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਮ ਜੀ। ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਡੇ ਬੁੱਟਰ ਸਕੂਲ ਦੇ ਜਿਹੜੇ ਬੱਚੇ ਨੇ, ਇਹ ਬਹੁਤ ਹੀ ਹੋਣਹਾਰ ਨੇ, ਸੰਤੋਖ ਸਿੰਘ ਤੇ ਧਰਮਵੀਰ ਸਿੰਘ। ਇਹਨਾਂ ਨੇ ਪਲੱਸ 2 ਤੋਂ ਬਾਅਦ ਪੜ੍ਹਾਈ ਛੱਡ ਦਿੱਤੀ ਸੀ ਤੇ ਸਾਨੂੰ ਟੀਚਰਸ ਨੂੰ ਬੜਾ ਅਫਸੋਸ ਹੁੰਦਾ ਸੀ ਕਿ ਸਾਡੇ ਇੰਨੇ ਚੰਗੇ ਬੱਚੇ ਨੇ ਜਿਹੜੇ, ਇਹ ਕਿਤੇ ਰੁਲ ਨਾ ਜਾਣ। ਤੇ ਅਸੀਂ ਵਿਸ਼ੇਸ਼ ਧੰਨਵਾਦੀ ਹਾਂ ਇਹਦੇ ਲਈ ਸਾਡੇ ਪੂਰੇ ਸਟਾਫ ਦਾ ਤੇ ਵਿਸ਼ੇਸ਼ ਕਰਕੇ ਕੈਪਟਨ ਸਰਦਾਰ ਜਸਵੰਤ ਸਿੰਘ ਪੰਡੋਰੀ ਜੀ ਦਾ, ਜਿਨ੍ਹਾਂ ਨੇ ਵਿਸ਼ੇਸ਼ ਉਪਰਾਲਾ ਕਰਕੇ ਪਿੰਡ ਦੇ ਇੱਕ ਦਾਨੀ ਸੱਜਣ ਸਰਦਾਰ ਬਲਵਿੰਦਰ ਸਿੰਘ ਖਾਲਸਾ ਜੀ USA, ਉਹਨਾਂ ਦੇ ਨਾਲ ਸੰਪਰਕ ਕਰਕੇ, ਜਿਹੜੇ ਕਿ ਸਾਡੇ ਸਕੂਲ ਦੇ ਵਿੱਚ ਟਾਈਮ ਟੂ ਟਾਈਮ ਸਰਵਿਸ ਕਰਦੇ ਰਹਿੰਦੇ ਨੇ, ਉਹਨਾਂ ਦੀਆਂ ਸੇਵਾਵਾਂ ਲੈ ਕੇ ਇਹਨਾਂ ਬੱਚਿਆਂ ਦੀ ਪੜ੍ਹਾਈ ਦਾ, ਉਚੇਰੀ ਪੜ੍ਹਾਈ ਦਾ ਪ੍ਰਬੰਧ ਕੀਤਾ ਨਿਸ਼ਾਨ-ਏ-ਸਿੱਖੀ ਅਕੈਡਮੀ ਖਡੂਰ ਸਾਹਿਬ ਵਿਖੇ। ਤੇ ਸਾਡੇ ਲਈ ਇਹ ਬੜੀ ਮਾਣ ਵਾਲੀ ਗੱਲ ਆ ਕਿ ਗਰੀਬ ਘਰ ਦੇ ਬੱਚੇ ਜਿਹੜੇ ਕਿ ਜਿਨ੍ਹਾਂ ਦੇ ਘਰ ਦੇ ਪੜ੍ਹਾਉਣ ਲਈ ਵੀ ਤਿਆਰ ਨਹੀਂ ਸੀਗੇ, ਉਹਨਾਂ ਦਾ ਪੂਰਾ ਖਰਚਾ ਚੱਕ ਕੇ ਬੱਚਿਆਂ ਦੇ ਸੁਨਹਿਰੀ ਭਵਿੱਖ ਦੇ ਲਈ ਉਹਨਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਵਾ। ਤੇ ਹੁਣ ਅਸੀਂ ਇਹਨਾਂ ਬੱਚਿਆਂ ਨੂੰ ਸ਼ੁਭ ਇੱਛਾਵਾਂ ਦਿੰਦੇ ਹਾਂ ਤੇ ਇਹ ਉਮੀਦ ਕਰਦੇ ਹਾਂ ਕਿ ਸਾਰੀਆਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ, ਉੱਥੇ ਦਿਲ ਲਗਾ ਕੇ ਪੜ੍ਹਾਈ ਕਰਨਗੇ ਤੇ ਸਭ ਤੋਂ ਪਹਿਲਾਂ ਇੱਕ ਨੇਕ ਤੇ ਚੰਗੇ ਇਨਸਾਨ ਬਣਨਗੇ। ਜਦੋਂ ਆਪਾਂ ਨੇਕ ਤੇ ਚੰਗੇ ਇਨਸਾਨ ਬਣਦੇ ਹਾਂ ਤਾਂ ਆਪਣੇ 'ਚ ਚੰਗੇ ਗੁਣ ਆਉਂਦੇ ਆ, ਫਿਰ ਪਰਮਾਤਮਾ ਵੱਲੋਂ ਕੋਈ ਨਾ ਕੋਈ ਆ ਕੇ ਜ਼ਰੂਰ ਬਾਂਹ ਫੜਦਾ। ਤੇ ਬੱਚਾ ਇਹਨੂੰ ਹੁਣ ਜਿਸ ਤਰ੍ਹਾਂ ਸਰਦਾਰ ਬਲਵਿੰਦਰ ਸਿੰਘ ਖਾਲਸਾ ਜੀ ਨੇ ਇਹਨਾਂ ਦੇ ਉੱਤੇ ਵਿਸ਼ੇਸ਼ ਧਿਆਨ ਦੇ ਕੇ ਸਾਡੇ ਸਹਿਯੋਗ ਦੇ ਨਾਲ ਬੱਚੇ ਸਿਲੈਕਟ ਕੀਤੇ ਤੇ ਇਹਨਾਂ ਦਾ ਜਿਹੜਾ ਸਾਰਾ ਖਰਚਾ ਵਾ ਉਹ ਉਠਾ ਰਹੇ ਨੇ। ਉੱਥੇ ਬੱਚੇ BA ਤੋਂ ਬਾਅਦ MA ਕਰਕੇ ਗੁਰਸਿੱਖੀ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ PhD ਕਰਨਗੇ। ਇਹ ਸਾਡੇ ਲਈ ਬਹੁਤ ਹੀ ਜ਼ਿਆਦਾ ਮਾਣ ਤੇ ਫਖਰ ਵਾਲੀ ਗੱਲ ਆ ਕਿ ਜਿਹੜੇ ਸਾਡੇ ਨੌਜਵਾਨ ਨੇ, ਉਹ ਇੱਕ ਸਹੀ ਸੇਧ ਦੇ ਵਿੱਚ ਜਾ ਰਹੇ ਨੇ। ਅੱਜ ਦੇ ਅਜੋਕੇ ਯੁੱਗ ਦੇ ਵਿੱਚ ਜਿਵੇਂ ਅਸੀਂ ਦੇਖਦੇ ਹਾਂ ਕਿ ਜਿਹੜੇ ਨੌਜਵਾਨ ਨੇ, ਬਹੁਤ ਕੁਰਾਹੇ ਪੈ ਚੁੱਕੇ ਨੇ, ਨਸ਼ਿਆਂ ਦੇ ਵਿੱਚ ਰੁੱਝ ਚੁੱਕੇ ਨੇ, ਗਲਤ ਆਦਤਾਂ ਦੇ ਵਿੱਚ। ਤੇ ਸਾਡੇ ਬੱਚੇ ਉਚੇਰੀ ਪੜ੍ਹਾਈ ਦੇ ਨਾਲ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੜ੍ਹਾਈ ਕਰਕੇ ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾਣਗੇ ਤੇ ਸਿੱਖੀ ਨੂੰ ਪ੍ਰਫੁੱਲਤ ਕਰਨਗੇ। ਧੰਨਵਾਦ।
ਸੋ ਆਪ ਵੀ ਸਟਾਫ ਸਾਰਾ ਸਕੂਲ ਦਾ ਵੀ ਬਹੁਤ ਵਧਾਈ ਦਾ ਪਾਤਰ, ਜੋ ਕਿ ਤੁਸੀਂ ਚਿੰਤਤ ਸੀ ਕਿ ਪਲੱਸ 2 ਤੋਂ ਬਾਅਦ ਬੱਚੇ ਹਟ ਰਹੇ ਸੀ, ਹੁਸ਼ਿਆਰ ਸੀ। ਕਾਸ਼ ਸਾਰੇ ਸਕੂਲਾਂ ਦੇ ਵਿੱਚ ਇਦਾਂ ਹੀ ਹੁੰਦਾ ਕਿ ਬੱਚੇ ਹੁਸ਼ਿਆਰ ਹੁੰਦੇ ਆ, ਲੇਕਿਨ ਪਲੱਸ 2 ਤੋਂ ਬਾਅਦ ਉਹ ਹਟ ਜਾਂਦੇ ਆ। ਲੇਕਿਨ ਜਿੰਨੀ ਤੁਸੀਂ ਕੇਅਰ ਕੀਤੀ, ਇੰਨੀ ਚਿੰਤਾ ਕੀਤੀ ਆ, ਸੋ ਇਸ ਕਰਕੇ ਤੁਸੀਂ ਸਾਰਾ ਸਟਾਫ ਹੀ ਵਧਾਈ ਦਾ ਪਾਤਰ ਹੋ। ਤੁਹਾਡੀ ਵੀ ਬਦੌਲਤ ਤੇ ਸੋਚ ਦੀ ਖਾਤਰ ਹੀ ਅੱਜ ਬੱਚੇ ਵਿਦਾ ਹੋਣ ਲੱਗੇ ਆ। ਅੱਗੇ ਗੱਲ ਕਰਦੇ ਹਾਂ ਜੀ ਕੈਪਟਨ ਸਾਹਿਬ ਨਾਲ। ਕੈਪਟਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਬੱਚੇ ਵਿਦਾ ਹੋਣ ਲੱਗੇ?
आज के दिन मुबारक क्यों ना दूं इनके प्यार को, कर लिया है आज जिन्होंने इकट्ठा कुल परिवार को। चांद सी मासूम सूरतें इस कदर प्यारी हैं आज, काश मेरी भी उम्र लग जाए इन बरखुरदार को। ਅੱਜ ਬੜੀ ਖੁਸ਼ੀ ਦੀ ਗੱਲ ਹੈ, ਮੇਰਾ ਖਿਆਲ ਖੁਸ਼ੀ ਬਿਆਨ ਕਰਨੀ ਵੀ ਬੜੀ ਔਖੀ ਹੁੰਦੀ ਹੈ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁੱਟਰ ਲੜਕੇ ਦੇ ਬੱਚੇ ਜਿਹੜੇ ਸਾਡੇ ਸਟੂਡੈਂਟ ਹੈ, ਬੜੇ ਪਿਆਰੇ, ਮਿਹਨਤੀ, ਇਹਨਾਂ ਨੇ 2022-23 ਸੈਸ਼ਨ ਦੇ ਵਿੱਚ 12ਵੀਂ ਪਾਸ ਕੀਤੀ ਸੀ।
ਠੀਕ ਹੈ ਜੀ।
ਤੇ ਘਰਾਂ ਦੀਆਂ ਮਜਬੂਰੀਆਂ ਹੋਣ ਦਾ ਕਰਕੇ ਇਹ ਬੱਚੇ ਜਿਹੜੇ ਹਾਇਰ ਐਜੂਕੇਸ਼ਨ ਵਾਸਤੇ ਨਹੀਂ ਜਾ ਸਕੇ। ਪਹਿਲਾਂ ਵੀ ਜਦੋਂ ਇਹ ਸਕੂਲ ਦੇ ਵਿੱਚ ਪੜ੍ਹਦੇ ਸੀ ਤੇ ਘਰਾਂ ਦੇ ਵਿੱਚੋਂ ਪ੍ਰੋਬਲਮਾਂ ਆਉਂਦੀਆਂ, ਤਾਂ ਤਕਰੀਬਨ ਜਿਹੜੇ ਸਾਡੇ ਸਟਾਫ ਦੇ ਮੈਂਬਰ ਆ, ਟੀਚਰ ਸਾਡੇ, ਉਹ ਇਹਨਾਂ ਦੀਆਂ ਫੀਸਾਂ ਦੇ ਕੇ ਵੀ ਇਹਨਾਂ ਨੂੰ ਲਗਾਤਾਰ ਇਹਨਾਂ ਦੀ ਪੜ੍ਹਾਈ ਜਾਰੀ ਰੱਖਦੇ ਸੀ। ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਬੱਚੇ ਬਹੁਤ ਕਾਬਲ ਸੀ ਇਹ। ਉਸ ਟੀਚਰ ਨੂੰ ਪਤਾ ਹੁੰਦਾ, ਜਿਹੜੀ ਟੀਚਰ ਕੋਲੇ ਗਿਆਨ ਹੁੰਦਾ ਬੱਚਿਆਂ ਬਾਰੇ, ਉਹ ਹੋਰ ਕਿਸੇ ਕੋਲੇ ਨਹੀਂ ਹੁੰਦਾ। ਟੀਚਰ ਨੂੰ ਪਤਾ ਹੁੰਦਾ ਕਿ ਇਹ ਜਿਹੜਾ ਹੀਰਾ ਕਿਸ ਤਰੀਕੇ ਨਾਲ ਤਰਾਸ਼ਣਾ। ਤੇ ਇਹਨਾਂ ਦੇ ਮਾਤਾ ਪਿਤਾ ਦੇ ਨਾਲ ਸੰਪਰਕ ਕਰਕੇ ਟੀਚਰਾਂ ਨੇ ਲਗਾਤਾਰ ਕੋਸ਼ਿਸ਼ ਕੀਤੀ ਕਿ ਇਹ ਬੱਚੇ ਅੱਗੇ ਐਜੂਕੇਸ਼ਨ ਵਾਸਤੇ ਜਾਣ, ਪਰ ਘਰਾਂ ਦੀਆਂ ਮਜਬੂਰੀਆਂ ਕਰਕੇ ਥੋੜ੍ਹਾ ਡਿਲੇ ਹੋ ਗਿਆ। ਤਾਂ ਫਿਰ ਬਹੁਤ ਹੀ ਸਾਡੇ ਸਤਿਕਾਰਯੋਗ ਡਾਕਟਰ ਸਰਬਜੀਤ ਕੌਰ ਬਰਾੜ, ਸਿਰਜਣਾ ਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਮੋਗਾ, ਉਹਨਾਂ ਵੱਲੋਂ ਵੀ ਇਹਨਾਂ ਦੇ ਘਰਦਿਆਂ ਨੂੰ ਕੌਂਸਲਿੰਗ ਕਰਵਾਇਆ ਗਿਆ, ਕਿਉਂਕਿ ਡਾਕਟਰ ਦੀ ਕੌਂਸਲਿੰਗ ਦਾ ਤੇ ਟੀਚਰ ਦੀ ਕੌਂਸਲਿੰਗ ਦਾ ਫਰਕ ਜ਼ਰੂਰ ਹੁੰਦਾ। ਤੇ ਇਹ ਵੀ ਨਹੀਂ ਪਤਾ ਹੁੰਦਾ ਵੀ ਜ਼ਿੰਦਗੀ ਦੇ ਵਿੱਚ ਕਿਹੜੇ ਬੰਦੇ ਦਾ ਅਸਰ ਕਿਹੜੇ ਸ਼ਖਸ ਤੇ ਹੋ ਜਾਣਾ, ਉਹਦੀ ਜ਼ਿੰਦਗੀ ਬਦਲ ਜਾਣੀ ਹੈ। ਆਪਣੇ ਆਪਣੇ ਲੈਵਲ ਦੇ ਉੱਤੇ ਜਿਹੜੀ ਕੌਂਸਲਿੰਗ ਆ, ਉਹ ਸਾਰੇ ਟਾਈਮ ਤੇ ਜ਼ਰੂਰੀ ਹੁੰਦੀ ਹੈ। ਤਾਂ ਇਹਨਾਂ ਦੇ ਖਰਚੇ ਦੀ ਜਦੋਂ ਗੱਲ ਆਉਂਦੀ ਸੀ ਤੇ ਘਰਦਿਆਂ ਨੂੰ ਆਮ ਗਰੀਬ ਘਰਾਂ ਦੇ ਵਿੱਚ ਸਭ ਤੋਂ ਪਹਿਲਾਂ ਇਹੀ ਡਰ ਹੁੰਦਾ ਕਿ ਐਡੀ ਵੱਡੀ ਜੇ ਅਸੀਂ ਉਪਲਬਧੀ ਹਾਸਲ ਕਰਨੀ ਹੈ ਤੇ ਖਰਚਾ ਕਿੱਥੋਂ ਆਏਗਾ?
ਇਸ ਕਰਕੇ ਉਹ ਕਰਦੇ ਹੀ ਨਹੀਂ ਤੇ ਰਹਿ ਜਾਂਦੇ ਆ।
ਹਾਂ, ਕਰਦੇ ਹੀ ਨਹੀਂ ਉਹ। ਇਸ ਕਰਕੇ ਉਹ ਸੰਗਦੇ, ਕਿਉਂਕਿ ਉਹ ਸਵਾਭੀਮਾਨ ਵਾਲੇ ਲੋਕ ਹੁੰਦੇ ਆ, ਸੰਗਦੇ ਕਹਿੰਦੇ ਵੀ ਨਹੀਂ ਤੇ ਖੁੱਲ੍ਹ ਕੇ ਗੱਲ ਵੀ ਨਹੀਂ ਕਰਦੇ, ਤੇ ਉਹ ਡਰਦੇ ਡਰਦੇ ਭੱਜਦੇ ਆ। ਤਾਂ ਉਹ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਹੈ ਪਿੰਡ ਦੇ ਵਿੱਚ, ਤਾਂ ਸਰਦਾਰ ਬਲਵਿੰਦਰ ਸਿੰਘ ਖਾਲਸਾ USA ਦੇ ਵਿੱਚ ਰਹਿੰਦੇ ਆ।
ਉਹਨਾਂ ਬੱਚਿਆਂ ਨੇ ਖਰਚੇ ਵਾਸਤੇ ਇਹਨਾਂ ਬੱਚਿਆਂ ਦੀ ਬਾਂਹ ਫੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ। ਇਸ ਤੋਂ ਇਲਾਵਾ ਵੀ ਉਹ ਉਹਨਾਂ ਵੱਲੋਂ ਲਗਾਤਾਰ ਰਹਿੰਦਾ ਕਿ ਜਿਹੜੇ ਬੱਚੇ ਪੜ੍ਹ ਕੇ ਅੱਗੇ ਵਧ ਸਕਦੇ ਆ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰ ਸਕਦੇ ਆ, ਪਿੰਡ ਦਾ ਨਾਂ ਰੋਸ਼ਨ ਕਰ ਸਕਦੇ ਆ, ਉਹਨਾਂ ਦੀ ਮਦਦ ਕੀਤੀ ਜਾਊਗੀ। ਇਹਨਾਂ ਤੋਂ ਇਲਾਵਾ ਹੋਰ ਬੱਚਿਆਂ ਦੀ ਵੀ ਉਹ ਮਦਦ ਕਰਦੇ ਆ, ਕਿਸੇ ਵੀ ਜ਼ਰੂਰਤਮੰਦ ਦੀ ਮਦਦ ਕਰਦੇ ਆ। ਇਸ ਤੋਂ ਇਲਾਵਾ ਜਿਹੜੀ ਇਹ ਸਿਰਜਣਾ ਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਮੋਗਾ, ਇਹ ਵੀ ਮਦਦ ਕਰਦੀ ਆ ਕਿਸੇ ਵੀ ਲੋੜਵੰਦ ਦੀ, ਜਿਹੜੀ ਵੀ ਸਮੇਂ-ਸਮੇਂ ਦੇ ਉੱਤੇ ਜ਼ਰੂਰਤ ਹੁੰਦੀ ਆ। ਤੋ ਇਸ ਤਰੀਕੇ ਦੇ ਨਾਲ ਇਹ ਸਾਰਿਆਂ ਦੇ ਇਕੱਠੇ ਕੋਆਪਰੇਸ਼ਨ ਦੇ ਨਾਲ ਤੇ ਅੱਜ ਇਹ ਸਾਰੀ ਸੰਗਤ ਜੁੜੀ ਆ ਇਹਨਾਂ ਨੂੰ ਵਿਦਾ ਕਰਨ ਵਾਸਤੇ। ਖਾਸ ਗੱਲ ਇਹ ਆ ਕਿ ਬੁੱਟਰ ਸਕੂਲ ਦੇ ਵਿੱਚ ਅੱਜ ਵੀ ਸਾਡੇ ਸਿੱਖੀ ਦੇ ਲਗਾਤਾਰ ਕੈਂਪ ਚੱਲ ਰਹੇ ਆ, ਜਿਨ੍ਹਾਂ ਦੀ ਸ਼ੁਰੂਆਤ ਇੰਜੀਨੀਅਰ ਨਿਰਮਲ ਸਿੰਘ ਮਾਹਲਾ ਜੀ ਨੇ ਪਿੰਡ ਦੇ ਵਿੱਚ ਸ਼ੁਰੂਆਤ ਕੀਤੀ ਸੀ। ਬੱਚੇ ਅੱਜ ਵੀ ਸ਼ਾਮ ਨੂੰ ਗੁਰਬਾਣੀ ਨਾਲ ਜੁੜਨ ਵਾਸਤੇ ਆਉਣਗੇ। ਦੂਸਰਾ ਮੇਰੀ ਬਟਾਲੀਅਨ ਆ, ਕਾਲੀਧਾਰ ਬਟਾਲੀਅਨ, ਉਹਦੇ ਵੀ ਬਹੁਤ ਸਾਰੇ ਸੈਨਿਕ ਜਿਹੜੇ ਅੱਜ ਇਹਨਾਂ ਬੱਚਿਆਂ ਨੂੰ ਵਿਦਾ ਕਰਨ ਵਾਸਤੇ ਆਏ ਆ, ਕਿਉਂਕਿ ਸਾਰਿਆਂ ਨੂੰ ਖੁਸ਼ੀ ਹੁੰਦੀ ਆ ਜਦੋਂ ਕੋਈ ਚੰਗੇ ਕੰਮ ਵਾਸਤੇ ਜਾਂਦਾ। ਤਾਂ ਮੇਰਾ ਖਿਆਲ ਮੈਂ ਸ਼ਾਇਦ ਇਸ ਤੋਂ ਜ਼ਿਆਦਾ ਹੁਣ ਨਾ ਬੋਲ ਸਕਾਂ ਤੇ ਬਸ ਸਾਰਿਆਂ ਦਾ ਧੰਨਵਾਦ ਹੀ ਕਰੂੰਗਾ, ਕਾਲੀਧਾਰ ਬਟਾਲੀਅਨ ਵਾਲਿਆਂ ਦਾ ਵੀ, ਸਿਰਜਣਾ ਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਮੋਗਾ ਦੇ ਪ੍ਰਧਾਨ ਡਾਕਟਰ ਸਰਬਜੀਤ ਕੌਰ ਬਰਾੜ ਜੀ ਦਾ ਵੀ, ਉਹਨਾਂ ਦੀ ਟੀਮ ਦਾ, ਤੇ ਬਾਕੀ ਜਿਹੜਾ ਮੇਰੀ ਜਾਨ ਆ, ਮੇਰੇ ਸਕੂਲ ਦਾ ਜਿਹੜਾ ਸਟਾਫ ਆ। ਤੇ ਇਸ ਉਪਰਾਲੇ ਦੇ ਨਾਲ ਅੱਜ ਬੇਸ਼ੱਕ ਇਹ ਸ਼ੁਰੂਆਤ ਹੈ, ਬੜੀ ਵੱਡੀ ਉਪਲਬਧੀ ਹੈ ਕਿ ਇੱਕ ਸਰਕਾਰੀ ਸਕੂਲ ਦੇ ਵਿੱਚ ਬੱਚਾ ਪੜ੍ਹੇ ਤੇ ਐਡੀ ਵੱਡਾ ਜਿਹੜਾ ਉਹ ਸੁਪਨਾ ਪੂਰਾ ਕਰੇ, ਕਿਉਂਕਿ ਸੁਪਨੇ ਉਹੀ ਪੂਰੇ ਕਰਦੇ ਆ ਜਿਹੜੇ ਵੱਡੇ ਸੁਪਨੇ ਲੈਂਦੇ ਆ। ਤੇ ਇਹਨਾਂ ਦੇ ਅੱਜ ਉੱਥੇ ਜਾਣ ਤੋਂ ਬਾਅਦ ਦੇ ਵਿੱਚ ਵੀ ਹੋਰ ਬੱਚਿਆਂ ਦੀ ਵੀ ਉੱਥੇ ਲਗਨ ਲੱਗੇਗੀ, ਹੋਰ ਬੱਚੇ ਵੀ ਜਿਹੜੇ ਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ PhD ਕਰਨਗੇ। ਇਹ ਬੱਚੇ ਪਹਿਲਾਂ BA ਕਰਨਗੇ, ਫਿਰ MA ਕਰਨਗੇ, ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ PhD ਕਰਨਗੇ। ਜੇ ਇਹਨਾਂ ਦਾ ਉੱਥੇ ਜਾ ਕੇ ਚੁਆਇਸ ਹੋਏਗੀ ਤਾਂ NDA, IMMB ਦੀ ਟ੍ਰੇਨਿੰਗ ਕਰਕੇ ਮਿਲਟਰੀ ਦੇ ਵਿੱਚ ਜਾਣਗੇ ਅਫਸਰ ਬਣ ਕੇ।
ਇਹ ਸਾਰੇ ਕੋਰਸ ਕਰਾਏ ਜਾਣਗੇ?
ਸਾਰੇ ਕੋਰਸ ਕਰਵਾਏ ਜਾਂਦੇ ਆ ਜੀ। ਜੇ ਇਹਨਾਂ ਦਾ ਦਿਲ ਕਰੇਗਾ, IAS ਦੀ ਪੜ੍ਹਾਈ ਕਰਕੇ DC ਸਾਹਿਬ ਵੀ ਬਣ ਸਕਦੇ ਆ ਉੱਥੇ। ਜੇ ਇਹਨਾਂ ਦਾ ਦਿਲ ਕਰੇਗਾ IPS ਦੇ ਵਿੱਚ ਮੈਂ ਪੰਜਾਬ ਪੁਲਿਸ ਦਾ ਵੱਡਾ ਅਫਸਰ ਬਣ ਕੇ ਜਾਣਾ ਚਾਹੁੰਦਾ, ਤਾਂ ਉਹਦੀ ਵੀ ਇਹ ਟ੍ਰੇਨਿੰਗ ਨਾਲ ਨਾਲ ਕਰਨਗੇ। ਪਰ ਜਿਹੜੀ ਕੰਪਲਸਰੀ ਟ੍ਰੇਨਿੰਗ ਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ PhD ਆ। ਉਹਦੇ ਨਾਲ ਨਾਲ ਇਹ ਆਪਦੀ ਹਿੰਮਤ ਤੇ ਆਪਦਾ ਜਿਹੜਾ ਇੰਟਰਸਟ ਦੇਖਣਗੇ ਤੇ ਦੂਜੀਆਂ ਪੜ੍ਹਾਈਆਂ ਵੀ ਨਾਲ ਨਾਲ ਕਰ ਸਕਦੇ ਆ। ਇਹਨਾਂ ਦਾ ਜਿਹੜਾ ਸਾਰਾ ਖਰਚਾ ਉਹ ਸਰਦਾਰ ਬਲਵਿੰਦਰ ਸਿੰਘ ਜੀ ਖਾਲਸਾ USA ਵੱਲੋਂ ਆਏਗਾ। ਤੇ ਹੁਣੇ ਹੁਣੇ ਡਾਕਟਰ ਸਰਬਜੀਤ ਕੌਰ ਬਰਾੜ ਨੇ ਵੀ ਦੱਸਿਆ ਕਿ ਇਹਨਾਂ ਦੇ ਪਰਿਵਾਰ ਨੂੰ ਵੀ ਜੇ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਪੈਂਦੀ ਆ ਤੇ ਉਹਦੀ ਅਸੀਂ ਹਮੇਸ਼ਾ ਬਾਂਹ ਫੜਾਂਗੇ।
ਕੈਪਟਨ ਸਾਹਿਬ, ਇਹ ਸੰਸਥਾ ਇੰਨਾ ਕੁਝ ਉੱਥੇ ਖਡੂਰ ਸਾਹਿਬ ਵੀ ਹੋ ਰਿਹਾ ਹੈ, ਇੰਨੇ ਕੋਰਸ ਹੋ ਰਿਹਾ, ਗੁਰੂ ਗ੍ਰੰਥ ਸਾਹਿਬ PhD ਹੋ ਰਹੀ ਆ, ਦੁਨਿਆਵੀ ਪੜ੍ਹਾਈ ਕਰਾਈ ਜਾ ਰਹੀ ਆ, ਤੇ ਕੁਝ ਲੋਕ ਬੜੇ ਇਹੋ ਜਿਹੇ ਆ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਵੀ ਨਹੀਂਗਾ। ਆਪਣੀ ਵੀਡੀਓ ਦੇ ਉਹਨਾਂ ਨੂੰ ਪਤਾ ਵੀ ਲੱਗ ਜਾਵੇਗਾ। ਤੇ ਫਿਰ ਵੀ ਤੁਸੀਂ ਗੱਲਬਾਤ ਕਰਕੇ ਹੋਏ, ਕਿੰਨਾ ਖਰਚਾ ਆ ਸਕਦਾ 5 ਸਾਲ ਦੇ ਵਿੱਚ ਜੇ ਪੂਰਾ ਕੋਰਸ ਕਰੇਗਾ ਬੱਚਾ?
ਖਰਚਾ ਤਾਂ ਕੋਈ ਇੰਨਾ ਜ਼ਿਆਦਾ ਨਹੀਂ ਹੈਗਾ ਉਹਨਾਂ ਦਾ, ਕੋਈ ਖਰਚਾ ਇੰਨਾ ਜ਼ਿਆਦਾ ਨਹੀਂ ਹੈਗਾ ਜੀ। ਤੇ ਬਾਕੀ ਕਿਉਂਕਿ ਖਰਚਾ ਤਾਂ ਇਹਨਾਂ ਨੂੰ ਆਪਾਂ ਦੱਸਦੇ ਵੀ ਨਹੀਂ। ਕਈ ਵਾਰੀ ਇਹ ਆ ਕਿ ਖੁੱਲ੍ਹੇ ਤੌਰ ਤੇ ਖਰਚਾ ਦੱਸਦੇ ਆ ਤੇ ਉਹ ਬੰਦਾ ਵੈਸੇ ਹੀ ਡਰ ਜਾਂਦਾ।
ਪ੍ਰਾਈਵੇਸੀ ਵਾਲੀ। ਠੀਕ ਹੈ ਜੀ।
ਤੇ ਬਾਕੀ ਹੁਣ ਤੁਸੀਂ ਮੀਡੀਆ ਵੀ ਅੱਜ ਆਇਆ, ਇਹ ਬੜਾ ਤੁਹਾਡਾ ਧੰਨਵਾਦ ਹੀ ਆ। ਤੇ ਤੁਸੀਂ ਇਹ ਖਬਰ ਜਿੰਨੀ ਜ਼ਿਆਦਾ ਕਿਸੇ ਨੂੰ ਪਹੁੰਚਾ ਸਕਦੇ ਹੋ, ਓਨਾ ਦੱਸੋ ਕਿ ਜੇ ਬੱਚੇ ਕਾਬਲ ਹੈ ਤੇ ਪੜ੍ਹਾਉਣ ਵਾਲੀਆਂ ਸੰਸਥਾਵਾਂ ਉਹਨਾਂ ਨੂੰ ਤਿਆਰ ਬੈਠੀਆਂ ਤੇ ਸੇਵਾ ਕਰਨ ਵਾਲੇ ਜਿਹੜੇ ਸ਼ਖਸੀਅਤ ਆ, ਜਿਨ੍ਹਾਂ ਦੇ ਪਰਮਾਤਮਾ ਦੀ ਕਿਰਪਾ, ਉਹ ਵੀ ਆਪਦਾ ਦਸਵੰਧ ਕੱਢਣ ਵਾਸਤੇ ਤਿਆਰ ਬੈਠੇ ਆ। ਸਿਰਫ ਤੁਸੀਂ ਸਾਨੂੰ ਬੱਚੇ ਦੇਣੇ ਆ।
ਠੀਕ ਹੈ ਜੀ।
ਤੁਸੀਂ ਸਾਨੂੰ ਬੱਚੇ ਦੇ ਦੇਣੇ ਆ ਗੋਦ, ਜਿਸ ਤਰ੍ਹਾਂ ਡਾਕਟਰ ਸਰਬਜੀਤ ਕੌਰ ਬਰਾੜ ਜੀ ਨੇ ਕਿਹਾ ਨਾ ਵੀ ਇਹ ਬੱਚੇ ਅਸੀਂ ਗੋਦ ਲੈ ਲਏ, ਉਹ ਬੱਚੇ ਗੋਦ ਦੇ ਦੇਣ, ਉਹਨਾਂ ਦੇ ਖਰਚੇ ਦੀ ਤਾਂ ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਹੀ ਨਹੀਂ। ਅੱਜ ਵੀ ਅਸੀਂ ਜਾਵਾਂਗੇ, ਇਹਨਾਂ ਦੀ ਫੀਸ ਉੱਥੇ ਦੇ ਕੇ ਆਵਾਂਗੇ। ਮੈਂ ਖੁਦ ਇਹਨਾਂ ਨੂੰ ਛੱਡਣ ਜਾਊਂਗਾ।
ਠੀਕ ਹੈ।
ਇਹਨਾਂ ਨੂੰ ਭੇਜਣ ਦਾ ਜਿਹੜਾ ਖਰਚਾ ਹੈ, ਉਹ ਬਾਪੂ ਮੁਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਵੱਲੋਂ ਕੀਤਾ ਜਾਏਗਾ। ਠੀਕ। ਇਹਨਾਂ ਦੇ ਮਾਂ ਪਿਓ ਨੂੰ ਤਾਂ ਅਸੀਂ ਇਹ ਵੀ ਨਹੀਂ ਦੱਸਦੇ ਵੀ ਇਹਦਾ ਖਰਚਾ ਕਿੰਨਾ।
ਠੀਕ ਹੈ ਜੀ।
ਤੇ ਸੇਵਾ ਕਰਨ ਵਾਲੇ ਜਿਹੜੇ ਕਰ ਰਹੇ ਆ ਸੇਵਾ, ਸਾਰੇ ਪ੍ਰਕਾਰ ਦੀ।
ਠੀਕ ਹੈ। ਠੀਕ ਹੈ ਜੀ।
ਬਸ ਬੱਚੇ ਚਾਹੀਦੇ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਇਹ ਵੀ ਉਹੀ ਸੇਵਾ ਕਰ ਰਿਹਾ ਕਿ ਗੁਰੂ ਸਾਹਿਬ ਜੀ ਕਹਿੰਦੇ, ਅਕਲੀ ਸਾਹਿਬ ਸੇਵੀ, ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੂਝੀ, ਅਕਲੀ ਕੀਚੇ ਦਾਨ। ਲੋਕੀ ਸੇਵਾਵਾਂ ਹੋਰ ਪਾਸੇ ਬਹੁਤ ਕਰਦੇ ਆ ਜਿਹੜੀਆਂ ਕਿ ਅਸਮਰੱਥ ਆ, ਕਿ ਪਤਾ ਵੀ ਨਹੀਂ ਕਿ ਆਸੇ-ਪਾਸੇ ਜਿੱਥੇ ਉੱਥੇ ਦਾਨ ਕਰ ਰਿਹਾ, ਲੇਕਿਨ ਇਹੋ ਜਿਹੀ ਸੇਵਾ ਬਹੁਤ ਮਾਇਨੇ ਰੱਖਦੀ। ਪਾਵਨ ਬਾਣੀ ਦੇ ਬਚਨ ਆ ਕਿ ਅਕਲ ਦੇ ਨਾਲ ਜਿਹੜੀ ਸੇਵਾ ਕੀਤੀ ਹੋਈ ਆ, ਉਹ ਬਹੁਤ ਦਾਨ ਲੱਗਦਾ, ਅਕਲੀ ਕੀਚੇ ਦਾਨ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਮੈਂ ਹੋਰ ਗੱਲ ਸ਼ੇਅਰ ਕਰਦਾ, ਸਰਬਜੀਤ ਉਹ ਕਿੱਥੇ ਆ? ਆ ਜਾ ਤੂੰ। ਹਾਂ, ਹਾਂ, ਤੂੰ ਆ। ਇੱਕ ਇਹ ਸਾਡਾ ਬੱਚਾ ਸੀ। ਹਾਂਜੀ। ਇਹਦੀ ਉਮਰ ਦੇਖੋ ਛੋਟੀ ਜਿਹੀ ਹੈ। ਹਾਂਜੀ। ਤੇ ਜਦੋਂ ਵੀ ਅਸੀਂ ਕਿਸੇ ਗੱਲਬਾਤ ਵਿਸ਼ੇ ਤੇ ਕਰਦੇ ਹਾਂ ਤੇ ਸਾਡੇ ਵਿੱਚ ਬਹਿਸ ਹੋ ਜਾਂਦੀ ਨਾ ਵੀ ਇਹ ਨਾਂ ਕਿੱਦਾਂ ਰੱਖਣਾ, ਇਹ ਬਸ ਇੱਕ ਹੀ ਵਰਡਿੰਗ ਬੋਲਦਾ। ਇਹ ਕਹਿੰਦਾ ਜੀ ਵੀ ਹੁਣ ਰਹਿਣ ਦਿਓ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਰ ਇੱਕ ਸਵਾਲ ਦਾ ਜਵਾਬ ਹੈ।
ਹਾਂਜੀ, ਹਾਂਜੀ।
ਉਹਦੇ ਵਿੱਚੋਂ ਸਵਾਲ ਦਾ ਜਵਾਬ ਲੱਭ ਕੇ ਨਾ ਆਪਾਂ, ਹਾਂਜੀ, ਤੇ ਕੱਲ੍ਹ ਨੂੰ ਫਿਰ ਇਹ ਤੇ ਦੁਬਾਰਾ ਗੱਲਬਾਤ ਕਰਾਂਗੇ।
ਠੀਕ ਹੈ ਜੀ।
ਤਾਂ ਉਸ ਹਰੇਕ ਸਵਾਲ ਦਾ ਜਿਹੜਾ ਜਵਾਬ ਆ, ਹਾਂ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮਿਲਦਾ ਜ਼ਰੂਰ।
ਬਿਲਕੁਲ ਜੀ, ਬਿਲਕੁਲ।
ਇੱਕ ਦਿਨ ਅਸੀਂ ਇੱਕ ਸਭਾ ਦਾ ਨਾਂ ਹੀ ਰੱਖਣ ਲੱਗੇ ਸੀ ਤੇ ਸਾਰੇ ਕਹਿਣ ਲੱਗ ਗਏ ਤੇ ਇਹ ਕਹਿੰਦਾ ਵੀ ਸਭਾ ਦਾ ਨਾਂ ਨਾ ਗੁਰੂ ਗ੍ਰੰਥ ਸਾਹਿਬ ਚੋਂ ਲੱਭੋ ਜੀ। ਤੇ ਉਹਦਾ ਫਿਰ ਅਸੀਂ ਨਾਂ ਲੱਭਿਆ ਵੀ ਸਰਬ ਕਲਾ ਭਰਪੂਰ। ਇਹ ਇੰਨਾ ਵਿਸ਼ਵਾਸ ਹੈ। ਹਾਂਜੀ। ਜਿਸ ਤਰ੍ਹਾਂ ਜਦੋਂ ਵੀ ਆਪਾਂ ਕਿਸੇ ਚੀਜ਼ ਦਾ ਇਲਾਜ ਕਰਨਾ, ਉਹਦੇ ਚੋਂ ਜਵਾਬ ਲੱਭੋ, ਜ਼ਰੂਰ ਜਵਾਬ ਮਿਲੇਗਾ।
ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਅੱਜ ਦੋ ਨੌਜਵਾਨ ਜੋ ਕਿ ਇੱਕ ਗਰੀਬ ਘਰ ਦੇ ਵਿੱਚੋਂ ਉੱਠੇ ਹੋਏ ਸੀ, ਪੜ੍ਹਾਈ ਤੋਂ ਅਸਮਰੱਥ ਸੀ, ਸਕੂਲ ਸਟਾਫ ਨੇ, ਟੀਚਰਾਂ ਨੇ ਔਰ ਇੱਦਾਂ ਅਕੈਡਮੀ ਔਰ ਸਾਹਿਤਕਾਰਾਂ ਨੇ, ਸਾਰਿਆਂ ਨੇ ਇਕੱਠੇ ਹੋ ਕੇ, ਇੱਕ ਪੂਰੀ ਸੰਸਥਾਵਾਂ ਨੇ ਇਸ ਨੌਜਵਾਨ ਵੀਰਾਂ ਇਹਨਾਂ ਦੀ ਬਾਂਹ ਫੜੀ ਹੈ। ਅੱਗੇ ਪੜ੍ਹਾਉਣ ਵਾਸਤੇ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਲਈ ਆ। ਸੋ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਨੌਜਵਾਨ ਵੀਰ ਇਹਨਾਂ ਦੇ ਸੁਪਨੇ ਤੇ ਪੂਰਾ ਉਤਰਨ, ਉਸ ਮੁਕਾਮ ਨੂੰ ਹਾਸਲ ਕਰਨ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਤੱਕ ਪਹੁੰਚ ਜਾਵੇ ਜਿਹੜੇ ਲੋਕ ਪੜ੍ਹਾਈ ਕਰਕੇ ਪੜ੍ਹੇ ਲਿਖੇ ਬਹੁਤ ਹੁਸ਼ਿਆਰ ਆ, ਲੇਕਿਨ ਅੱਗੇ ਨਹੀਂ ਕੋਰਸ ਕਰ ਰਹੇ, ਉਹ ਵੀ ਇਹਨਾਂ ਮੰਜ਼ਲਾਂ ਨੂੰ ਹਾਸਲ ਕਰ ਸਕਣ, ਵੱਡੀਆਂ ਵੱਡੀਆਂ ਪੜ੍ਹਾਈਆਂ ਕਰ ਸਕਣ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।